ਅਸਲਾਮੁਅਲੈਕਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਗਿਆਨੀ ਸੰਤ ਸਿੰਘ ਮਸਕੀਨ ਜੀ ਅੱਜ ਦੀ ਕਥਾ ਦੇ ਵਿੱਚ ਸਾਨੂੰ ਕੁਦਰਤ ਤੇ ਰੱਬ ਦੇ ਬਾਰੇ ਦੱਸਣ ਲਈ ਹੈਗੀ ਹੈ ਇਹਨਾਂ 'ਚ ਫਰਕ ਕੀ ਹੈ ਜਾਂ ਦੋਨੋਂ ਇੱਕ ਹੀ ਨੇ ਬੜੀ ਹੀ ਵਧੀਆ ਕਥਾ ਹੈਗੀ ਹੈ ਜਿਸ ਤਰ੍ਹਾਂ ਕਿ ਉਹ ਆਪਣੀ ਹਰ ਕਥਾ ਉਧਾਰਨਾ ਦੇ ਨਾਲ ਸਮਝਾਉਂਦੇ ਆ ਔਰ ਜਿਹੜੀਆਂ ਉਧਾਰਨਾ ਦਿੰਦੇ ਹੈਗੇ ਆ ਉਹ ਸਮਝ ਦੇ ਵਿੱਚ ਆ ਜਾਂਦੀਆਂ ਹੈਗੀਆਂ ਮੈਂ ਗੱਲ ਜਿਹੜੀ ਹੈ ਅਕਲ 'ਚ ਬੈ ਜਾਂਦੀ ਹੈਗੀ ਹੈ ਅੱਜ ਦੀ ਕਥਾ ਵੀ ਇਸ ਤਰ੍ਹਾਂ ਦੀ ਹੈ ਤਾਨੂੰ ਬਹੁਤ ਆਨੰਦ ਆਏਗਾ ਔਰ ਕਾਡ ਇਨਫੋਰਮੇਸ਼ਨ ਚ ਵੀ ਇਜ਼ਾਫਾ ਹੋਏਗਾ ਚਲ ਕੇ ਕਥਾ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਵਰਸਾ ਉਹ ਜਿਹੀ ਫਤੇ ਜਿਹੀ ਫਤੇ ਲੜੀ ਵਾਰ ਜੋ ਆਵ ਵਿਚਾਰ ਸਰਵਨ ਕਰ ਰਹੇ ਹੋ ਇਹਨਾਂ ਚਾਰ ਪੌੜੀਆਂ ਵਿੱਚ ਕੁਦਰਤ ਦੇ ਵਿਚਾਰ ਕਾਦਰ ਦੀ ਪਹਿਚਾਨ ਕੁਦਰਤ ਤੋਂ ਹੋਣੀ ਹੈ ਕਰਤੇ ਕੁਦਰਤੀ ਮੁਸਤਾਕ ਏ ਕਰਤੇ ਮੈਂ ਕੁਦਰਤ ਨੂੰ ਦੇਖ ਕੇ ਤੇਰਾ ਆਸ਼ਿਕ ਹੋਇਆ ਤੈਨੂੰ ਵੇਖਣ ਵਾਲਾ ਬਣਿਆ ਤੈਨੂੰ ਸਮਝਣ ਵਾਲਾ ਬਣਿਆ ਨਾ ਇੱਕ ਸੱਚ ਦਾ ਆਤਾਰ ਸ਼ਨਾਖਤ ਕੁਦਰਤੀ ਉਹ ਜੋ ਸੱਚਾ ਹੈ ਉਹ ਜੋ ਦਾਤਾਰ ਹੈ ਸਹਿਬ ਕਹਿੰਦੇ ਨੇ ਮੈਨੂੰ ਉਸ ਦੀ ਸ਼ਨਾਖਤ ਮਿਲੀਏ ਕੁਦਰਤ ਦੇ ਚੋਂ ਕੁਦਰਤ ਕਰਤੇ ਦੀ ਕਿਰਤ ਹੈ ਤੇ ਕਿਰਤ ਤੋਂ ਪਤਾ ਚੱਲਦਾ ਹੈ ਕਰਤਾ ਕਿੰਨਾ ਮਹਾਨ ਹੈ ਤੋ ਇਹ ਜੜੀਆਂ ਚਾਰ ਪੌੜੀਆਂ ਨੇ ਚਾਰਾਂ ਵਿੱਚ ਕਰਤੇ ਦੀ ਕਿਰਤ ਦਾ ਜ਼ਿਕਰ ਹੈ ਪਹਿਲੀ ਜਿਹੜੀ ਪੌੜੀ ਹੈ ਉਹਦੇ ਸਹਿਬ ਕਹਿੰਦੇ ਨੇ ਇੱਕ ਕਵਾਉ ਤੋਂ ਪਸਾਉ ਕਰਕੇ ਸਾਰਾ ਪਸਾਰਾ ਕਰਕੇ ਉਸ ਕਾਦਰ ਨੇ ਕੁਦਰਤ ਦਾ ਇਹ ਖੇਲ ਲਚਾਇਆ ਹੈ। ਕਿਰਤ ਇਤਨੀ ਮਹਾਨ ਹੈ ਇਤਨੀ ਵੱਡੀ ਹੈ ਕਿ ਕਰਤੇ ਕੇ ਕਰਨੇ ਨਹੀਂ ਵਿਚਾਰ। ਉਹਨੇ ਜੋ ਕੀਤਾ ਹੈ ਉਸਨੇ ਜੋ ਬਣਾਇਆ ਹੈ। ਉਹ ਸਾਰੀ ਦੀ ਸਾਰੀ ਵਿਚਾਰ ਨਹੀਂ ਹੋ ਸਕਦੀ। ਗਣਤ ਵਿਚ ਨਹੀਂ ਆਉਂਦਾ। ਉਹਦੀ ਸਾਰੀ ਕਿਰਤ ਗਿਣੇ ਨਹੀਂ ਜਾ ਸਕਦੀ, ਨਾਪੀ ਨਹੀਂ ਜਾ ਸਕਦੀ, ਤੋਲੀ ਨਹੀਂ ਜਾ ਸਕਦੀ। ਤੋ ਇਸ ਕੁਦਰਤ ਤੋਂ ਪਤਾ ਚਲਦਾ ਹੈ ਸ੍ਰਿਸ਼ਟ ਤੋਂ ਪਤਾ ਚਲਦਾ ਹੈ ਉਹ ਕਰਤਾ ਕਿਤਨਾ ਮਹਾਨ ਹੈ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਸਾਫ ਕਹਿ ਰਹੇ ਨੇ ਕਰਤੇ ਕੁਦਰਤੀ ਮਸ਼ਤਾਕ ਨਾਨਕ ਸਚ ਦਾ ਆਤਾਰ ਸ਼ਨਾਖਤ ਕੁਦਰਤੀ اے ਸੱਚੇ ਹੈ ਦਾਤਾ ਮੈਂ ਤੇਰੀ ਸ਼ਨਾਖਤ ਕੀਤੀ ਕੁਦਰਤ ਦੇ ਚਾਂ ਵੈਸੇ ਕੁਦਰਤ ਦਾ ਲੰਬਾ ਚੌੜਾ ਵਿਸਤਾਰ ਆਸਾ ਦੀਵਾਰ ਦੇ ਸ਼ਲੋਕਾਂ 'ਚ ਗੁਰੂ ਨਾਨਕ ਨੇ ਬੜਾ ਕੀਤਾ ਹੈ ਵਿਸਮਾਦਨਾ ਵਿਸਮਾਦ ਵੇ ਵਿਸਮਾਦ ਜੀ ਵਿਸਮਾਦ ਵੇ ਇਤਨੇ ਤਰ੍ਹਾਂ ਦਾ ਨਾਦ ਇਤਨੇ ਤਰ੍ਹਾਂ ਦੀਆਂ ਆਵਾਜ਼ਾਂ ਪੰਛੀਆਂ ਦੀ ਆਵਾਜ਼ ਪਸ਼ੂਆਂ ਦੀ ਆਵਾਜ਼ ਮਨੁੱਖਾਂ ਦੀ ਆਵਾਜ਼ ਤਰ੍ਹਾਂ-ਤਰ੍ਹਾਂ ਦੀ ਆਵਾਜ਼ ਬਦਲਾਂ ਦੀ ਗਰਜਨ ਪਵਨ ਦੀ ਸ਼ਾਨ ਸ਼ਾ ਸ਼ਾ ਪਾਣੀ ਦਾ ਕਲਕਲ ਚਾਰੋਂ ਪਾਸੇ ਇਤਨੀਆਂ ਆਵਾਜ਼ਾਂ ਸਹਿਬ ਕਹਿੰਦੇ ਮੈਂ ਵਿਸਮਾਦ ਹੋ ਜਾਣਾ ਵਿਸਮਾਦ ਵੇਦ ਇਤਨੀ ਤਰ੍ਹਾਂ ਦੀ ਵਿਦਿਆ ਇਤਨੀ ਤਰ੍ਹਾਂ ਦਾ ਗਿਆਨ ਸ਼ਾਸਤਰਕਾਰ 64 ਤਰ੍ਹਾਂ ਦੀ ਵਿਦਿਆ ਮੰਨਦੇੜਾ ਮੂਲ ਰੂਪ ਵਿੱਚ ਉਹਨਾਂ ਨੂੰ ਤਕਸੀਮ ਕਰਦੇ ਨੇ ਤਿੰਨ ਹਿੱਸਿਆਂ ਵਿੱਚ ਪਦਾਰਥ ਦਾ ਗਿਆਨ ਕਲਾ ਦਾ ਗਿਆਨ ਪਰਮਾਤਮਾ ਦਾ ਗਿਆਨ ਫਿਰ ਇਹਨਾਂ ਤਿੰਨ ਤਰ੍ਹਾਂ ਦੇ ਗਿਆਨ ਨੂੰ 64 ਰੂਪਾਂ ਵਿੱਚ ਵੰਡਦੇ ਨੇ ਇੱਕ ਤਰ੍ਹਾਂ ਦੀ ਕਲਾ ਤੇ ਹੈ ਨਹੀਂ ਔਰ ਕਿਸੇ ਇੱਕ ਕਲਾ ਵਿੱਚ ਵੀ ਪੂਰਾ ਨਿਪਨ ਹੋਣਾ ਬੜਾ ਔਖਾ ਹੈ ਜੋ ਮੁਸਵਰ ਹੈ ਜੋ ਚਿੱਤਰਕਾਰ ਹੈ ਉਹ ਕੋਈ ਚੰਗਾ ਕਵੀ ਨਹੀਂ ਆਉਂਦਾ। ਔਰ ਚੰਗੇ ਕਵੀ ਕਤਈ ਚੰਗੇ ਸੰਗੀਤਕਾਰ ਨਹੀਂ ਦੇਖੇ ਗਏ। ਔਰ ਛੋਟੀ ਦੇ ਸੰਗੀਤਕਾਰ ਕਤਈ ਛੋਟੀ ਦੇ ਕਵੀ ਨਹੀਂ ਆਉਂਦੇ। ਜ਼ਿੰਦਗੀ ਸੀਮਤ ਹੈ, ਸਮਝ ਸੀਮਤ ਹੈ, ਸ਼ਕਤੀ ਸੀਮਤ ਹੈ, ਕਲਾਤੇ ਕਈ ਤਰ੍ਹਾਂ ਦੀ ਵਿੱਦਿਆ ਤੇ ਕਈ ਤਰ੍ਹਾਂ ਦੀ ਹੈ। ਕਿਸੇ ਇੱਕ ਪਹਿਲੂ ਦੇ ਛੇ ਮਨੁੱਖ ਨੇਪਨ ਹੋ ਸਕਦਾ ਹੈ ਬ੍ਰਹਿਮੰਡ ਤੇ ਬਹੁਤ ਵੱਡਾ ਹੈ ਇਹ ਪਿੰਡ ਵੀ ਬਹੁਤ ਵੱਡਾ ਹੈ ਇਸ ਵਾਸਤੇ ਮੈਂ ਦੇਖਦਾ ਹਾਂ ਇੱਕ ਇੱਕ ਅੰਗ ਦੇ ਸਪੈਸ਼ਲਿਸਟ ਪੈਦਾ ਹੋ ਰਹੇ ਨੇ ਕੋਈ ਆਈ ਸਪੈਸ਼ਲਿਸਟ ਹੈ ਕੋਈ ਬ੍ਰੇਨ ਸਪੈਸ਼ਲਿਸਟ ਹੈ ਕੋਈ ਹਾਰਟ ਸਪੈਸ਼ਲਿਸਟ ਹੈ ਕੋਈ ਡੈਂਟਿਸਟ ਹੈ ਇੱਕ ਇੱਕ ਅੰਗ ਮਹਾਨ ਹੈ ਕਿ ਕੋਈ ਆਈ ਸਪੈਸ਼ਲਿਸਟ ਦਾਵੇ ਨਾਲ ਨਹੀਂ ਕਹਿ ਸਕਦਾ ਅੱਖਾਂ ਬਾਰੇ ਜੋ ਕੁਝ ਮੈਂ ਜਾਣਦਾ ਹਾਂ ਇਹ ਅਖੀਰਲੀ ਗੱਲ ਹੈ ਉਸ ਤੋਂ ਅੱਗੇ ਕੋਈ ਜਾਣਕਾਰੀ ਨਹੀਂ ਇੱਕ ਅੱਖ ਵੀ ਇਤਨੀ ਮਹਾਨ ਹੈ ਅਗਰ ਗਹਿਰਾਈ 'ਚ ਜਾਓਗੇ ਤੇ ਮਨੋਕ ਬਿਸਮਾਦ ਹੋ ਜਾਏਗਾ ਇਹ ਸਰੀਰ ਦੇ ਇਤਨੇ ਗੈਨੇ ਸਰੀਰ ਸ਼ਾਸਤਰੀ ਔਰ ਇਹ ਕਈ ਹਿੱਸਿਆਂ ਦੇ ਚ ਵੰਡੇ ਜਾਂਦੇ ਨੇ ਕੋਈ ਅੱਖਾਂ ਬਾਰੇ ਜਾਣਦਾ ਕੋਈ ਕੰਨਾਂ ਬਾਰੇ ਕੋਈ ਦੰਦਾ ਬਾਰੇ ਜਾਣਦਾ ਹੈ ਕੋਈ ਦਿਮਾਗ ਬਾਰੇ ਕੋਈ ਦਿਲ ਜੋ ਹੈ ਦਿਲ ਬਾਰੇ ਜਾਣਦਾ ਹੈ ਕਹਿਣ ਤੋਂ ਮਰਾਦ ਬ੍ਰਹਮੰਡ ਬਹੁਤ ਵੱਡਾ ਹੈ ਸਹਿਬ ਕਹਿੰਦੇ ਨੇ ਹੇ ਕਾਲਦਰ ਮੈਂ ਤੇ ਵਗਦੀ ਹੋਈ ਪਵਣ ਨੂੰ ਵੇਖ ਕੇ ਵੀ ਵਿਸਮਾਦ ਹੋ ਜਾਣਾ ਵਿਸਮਾਦ ਪਾਉਂ ਵਿਸਮਾਦ ਪਾਣੇ ਵਿਸਮਾਦ ਅਗਨੇ ਖੇੜੇ ਵਿਡਾਣੇ ਪ੍ਰਭੂ ਹਵਾ ਨੂੰ ਵੇਖ ਕੇ ਮੈਂ ਵਿਸਮਾਦ ਹੋ ਜਾਣਾ ਆਣੇ ਨੂੰ ਵੇਖ ਕੇ ਮੈਂ ਵਿਸਵਾਦ ਹੋ ਜਾਣਾ ਹੈਰਾਨ ਹੋ ਜਾਣਾ ਔਰ ਇਹ ਤਰ੍ਹਾਂ ਤਰ੍ਹਾਂ ਦੇ ਕੌਤਕ ਕਰ ਰਹੀ ਇਹ ਅਗਨੇ ਇਹ ਅੱਗ ਮੈਂ ਤੇ ਬਿਸਮਾਦ ਹੋ ਜਾਣਾ ਤੇਰੀ ਇੱਕ ਇੱਕ ਕ੍ਰਿਤ ਇਤਨੀ ਮਹਾਨ ਹੈ ਅਨੰਪੂਰਾ ਸਮਝਣਾ ਕਠਨ ਹੈ ਤੇ ਜਦ ਕ੍ਰਿਤ ਨੂੰ ਪੂਰੇ ਤੌਰ ਤੇ ਜਾਣਨਾ ਕਠਨ ਹੈ ਤੇ ਕਰਤੇ ਨੂੰ ਕੌਣ ਜਾਣੇ ਕਰਤੇ ਦੀ ਮਹਾਨਤਾ ਦਾ ਪਤਾ ਚੱਲਦਾ ਹੈ ਉਸ ਦੀ ਕ੍ਰਿਤ ਤੋਂ ਤੋ ਪਹਿਲੀ ਪੌੜੀ ਦੇਚ ਕ੍ਰਿਤ ਦੀ ਮਹਾਨਤਾ ਦਾ ਜ਼ਿਕਰ ਕਰ ਦੇਣਾ ਫਿਰ ਪਰਿਪੂਰਨ ਪਰਮਾਤਮਾ ਦੀ ਕ੍ਰਿਤ ਦੇਚ ਇਹ ਜੋ ਮਨੁੱਖ ਹੈ ਇਹ ਅਸ਼ਰਫੁਲ ਮਕਲੂਕਾਤ ਹੈ ਇਸ ਜ਼ਮੀਨ ਤੇ ਕਿਉਂਕਿ ਮਨੁੱਖ ਵੀ ਇੱਕ ਕ੍ਰਿਤ ਹੈ ਜੇ ਪਮਣ ਕ੍ਰਿਤ ਹੈ ਪਾਣੀ ਕ੍ਰਿਤ ਹੈ ਅਗਨੇ ਕ੍ਰਿਤ ਹੈ ਸੂਰਜ ਚੰਦ ਤਾਰੇ ਕ੍ਰਿਤ ਨੇ ਜ਼ਮੀਨ ਕ੍ਰਿਤ ਹੈ ਆਸਮਾਨ ਕ੍ਰਿਤ ਹੈ ਪਸ਼ੂ ਪੰਛੀ ਕ੍ਰਿਤ ਨੇ ਤੋ ਮਨੁੱਖ ਵੀ ਕ੍ਰਿਤ ਹੈ ਕਰਤਾ ਤੇ ਹੈ ਨਹੀਂ ਮਨੁੱਖ ਵਿਕ੍ਰਿਤ ਹੈ ਇਹ ਜੀਵਨ ਸਾਨੂੰ ਦਾਨ ਦੇ ਚ ਮਿਲੇ ਆਖਾਂ ਸਾਨੂੰ ਦਾਨ ਦੇ ਚ ਮਿਲੀਆਂ ਉਦੀ ਦੇਨ ਹੈ ਇਹ ਦੰਦ ਇਹ ਹੱਥ ਪੈਰ ਬਿਲਕੁਲ ਮਨੋ ਵਿਗਿਆਨ ਕਹਿੰਦੇ ਨੇ ਜਿਹੜੀ ਚੀਜ਼ ਮੁਫਤ ਦੇ ਚ ਮਿਲ ਜਾਏ ਮਨੁੱਖ ਉਸ ਦੀ ਕੋਈ ਬਹੁਤੀ ਕਦਰ ਨਹੀਂ ਕਰਦਾ ਇਸ ਜੀਵਨ ਦੀ ਮਨੁੱਖ ਨਹੀਂ ਕਦਰ ਕਰਦਾ ਪਰ ਇਸ ਜੀਵਨ ਦੇ ਵਿੱਚ ਮਿਹਨਤ ਕਰਕੇ ਜੋ ਕੁਝ ਮਨੁੱਖ ਨੇ ਇਕੱਠਾ ਕੀਤਾ ਹੈ ਉਹਦੀ ਕਦਰ ਕਰਦਾ ਹੈ ਕਿਉਂਕਿ ਉਹ ਮਿਹਨਤ ਕਰਕੇ ਕੀਤਾ ਹੈ ਤੇ ਜੀਵਨ ਤੇ ਮੌਦ ਦੇ ਵਿੱਚ ਮਿਲੇ ਹੱਥਾਂ ਨਾਲ ਪੈਰਾਂ ਨਾਲ ਦਿਲ ਨਾਲ ਦਿਮਾਗ ਨਾਲ ਜੋ ਇਕੱਠਾ ਕੀਤਾ ਹੈ ਮਿਹਨਤ ਕਰਕੇ ਉਹਦੀ ਤੇ ਕਦਰ ਕਰਦਾ ਹੈ ਪਰ ਜਿਸ ਨੇ ਦਿਲ ਦਿੱਤਾ ਦਿਮਾਗ ਦਿੱਤਾ ਹੱਥ ਦਿੱਤੇ ਪੈਰ ਦਿੱਤੇ ਤੇ ਮੌਦ ਦੇ ਵਿੱਚ ਮਿਲੇ ਨੇ कीमत चुकाई की कीमत चुकई है एदा की मुआवजा देता है की मुल देता है मनुख जीवन की कदर नहीं करता जीवन ने जो मेहनत की थी है जो मुशक्कत की थी है और मेहनत मुशक्त करके जो संग्रह किया है वो वानि हो जाए चोट लग जाए नुकसान हो जाए बड़ा औखा हों दुखी हों एक-एक श्वास एक बड़ा कीमती व्यर्थ जा रहे, है। व्यर्थ जा रहे कदी अफसोस नहीं गुरु सिंह जी महाराज ने बर्बाद एक दिन भाई साहब भाई नंद लाल से प्रश्न किया पुरखा तू तो कदी कोई ऐसा कर्म किया कि करके पशेमान होया हो तो पश्चाताप किया हो ਜ਼ਿੰਦਗੀ ਚ ਕੋਈ ਐਸੀ ਕਿਰਤ ਹੋਈ ਏ ਤੇਰੇ ਕੋਲ ਤੂੰ ਕਰਕੇ ਬਹੁਤ ਪਛਤਾਇਆ ਹੋਵੇਂ ਤੂੰ ਕਰਕੇ ਬਹੁਤ ਦੁਖੀ ਹੋਇਆ ਹੋਵੇਂ ਉਸ ਦਾ ਤੈਨੂੰ ਬਹੁਤ ਅਫਸੋਸ ਹੋਇਆ ਹੋਵੇ ਔਬ ਸੁਣ ਕੇ ਹੈਰਾਨ ਹੋ ਗਏ ਪਾਈ ਸਾਹਿਬ ਹੱਥ ਜੋੜ ਕੇ ਕਹਿੰਦੇ ਨੇ ਪਾਦਸ਼ਾ ਐਸੀ ਕਿਰਤ ਮੈਥੋਂ ਰੋਜ਼ ਹੋ ਜਾਂਦੀ ਹੈ ਬਹੁਤ ਆਦ ਦੇ ਚ ਹੋ ਜਾਂਦੀ ਹੈ ਅੱਜੇ ਤੋਂ ਜ਼ਿਆਦਾ ਦਿਨ ਫਿਰ ਮੇਰਾ ਪਛਤਾਪ ਅਫਸੋਸ ਦੇ ਚ ਲੰਗਦਾ ਹੈ ਭਾਈ ਸਾਹਿਬ ਬਾਈ ਨੰਦ ਲਾਲ ਇੱਕ ਦਫਾ ਤੇ ਸਤਿਗੁਰੂ ਵੀ ਹੈਰਾਨ ਹੋ ਗਏ ਹੈ ਕਿਥੋਂ ਐਸੀ ਕੋਈ ਕਿਰਤ ਹੁੰਦੀ ਹੈ ਔਰ ਬਹੁਤ ਆਦ ਦੇ ਚ ਆਉਂਦੀ ਹੈ ਔਰ ਤੂੰ ਅਫਸੋਸ ਵੀ ਕਰਦਾ ਹੈ ਕੀ ਹੈ ਐਸਾ ਥੀ ਹੈ ਭਾਈ ਸਾਹਿਬ ਜੀ ਦਾ ਵਾਕ ਮੈਂ ਤੁਹਾਡੇ ਸਾਹਮਣੇ ਰੱਖਾਂ ਵਾਏ ਬਰਨਫ ਸੇ ਕੇ ਬੇਹੂਦਾ ਗੁਇਸਤ ਅਲ ਗਿਆਜ਼ ਅਜ਼ ਗਫਲਤੇ ਮਾਂ ਅਲ ਗਿਆਸ ਐ ਮੇਰੇ ਪਾਦਸ਼ਾ ਓਏ ਜਿਹੜਾ ਦਮ ਪ੍ਰਭੂ ਦੀ ਯਾਦ ਤੋਂ ਬਿਨਾ ਲੰਗ ਜਾਂਦਾ ਉਸ ਗੁਜ਼ਰੇ ਹੋਏ ਦਮ ਦਾ ਮੈਨੂੰ ਅਫਸੋਸ ਬੜਾ ਆਉਂਦਾ ਹੈ ਪਛਤਾਤ ਬੜਾ ਆਉਂਦਾ ਹੈ ਤੇ ਮੈਂ ਕਿਸੇ ਕੀਮਤ ਨਾਲ ਵੀ ਉਸ ਦਮ ਨੂੰ ਲਿਆ ਨਹੀਂ ਸਕਦਾ ਉਵਰਤ ਚਲਾ ਜਾਂਦਾ ਹੈ ਅਜਾਈ ਚਲਾ ਜਾਂਦਾ ਹੈ ਦਮ ਤੇ ਮੁਫਦ ਵਿੱਚ ਮਿਲene ਜੀਵਨ ਤੇ ਮੁਫਦ ਵਿੱਚ ਮਿਲੇ ਹੱਥ ਪੈਰ ਤੇ ਮੁਫਦ ਵਿੱਚ ਮਿਲੇ ਨੇ ਪਰ ਇਨਾਂ ਹੱਥਾਂ ਪੈਰਾਂ ਨੇ ਇਨਾਂ ਦਮਾਂ ਨੇ ਇਸ ਜੀਵਨ ਨੇ ਜੋ ਮਿਹਨਤ ਕਰਕੇ ਸੰਗ੍ਰਹਿ ਕੀਤਾ ਮਨੁੱਖ ਉਸ ਦੀ ਕਦਰ ਕਰਦਾ ਹੈ ਉਹਦੇ ਚ ਘਾਟ ਪੈ ਜਾਏ ਅਫਸੋਸ ਹੋ ਜਾਂਦਾ ਹੈ ਦਮ ਰੋਜ਼ ਘਟਦੇ ਜਾ ਰਹੇ ਨੇ ਕੋਈ ਅਫਸੋਸ ਨਹੀਂ чен-чен औद ब्यात है फूटे घट जाओ पाने खैर मुختصر میں عرض کرا کرتے دی কৃত ਦੇ ਵਿੱਚੋਂ ਮਨੁੱਖ ਅਸ਼ਰਫੁਲ ਮਖਲੂਕਾਤ ਹੈ ਲੇਕਿਨ ਸਾਇਦ ਕਹਿੰਦੇ ਨੇ ਇਹ ਮਨੁੱਖ ਵੀ ਦੋ ਹਿੱਸਿਆਂ ਦੇ ਤਕਸੀਮ ਹੁੰਦੇ ਨੇ ਚਾਨਣ ਪੱਖ ਦੇ ਚ ਹਨੇਰੇ ਪੱਖ ਦੇ ਚ ਉਸੂ ਸਾਰਾ ਹਨੇਰੇ ਪਖ ਵਿੱਚ ਜੀ ਰਿਹਾ ਹੈ ਪੰਛੀ ਹਨੇਰੇ ਪਖ ਵਿੱਚ ਲਹਿ ਬਨਸਪਤੀ ਵੀ ਅੰਧੇਰੇ ਤੇ ਬਾਉ ਅਗਿਆਨ ਦੇਚ ਹੈ ਅਗਿਆਨ ਮਾਨਸਿਕ ਤਲਦਾ ਅੰਧੇਰਾ ਹੈ ਅੰਧਕਾਰ ਹੈ ਕੱਲ ਜੋ ਪੌੜੀ ਆਪਣੇ ਸਰਵਨ ਕੀਤੀ ਮੈਂ ਥੋੜਾ ਜਿਆ ਦੁਹਰਾ ਰਹੇ ਹਾਂ ਅਸੰਖ ਮੂਰਖ ਅੰਧ ਗੋਸ ਜੀਵਨ ਅੰਧਕਾਰਮਈ ਅੰਧੇਰਾ ਕਰੀਬਨ ਕਰੀਬਨ ਇੱਕੋ ਜਿਹਾ ਹੈ ਅੰਧੇਰੇ ਚ ਪਸ਼ੂ ਜੀ ਰਿਹਾ ਅੰਧੇਰੇ ਚ ਮਨੁੱਖ ਜੀ ਰਿਹਾ ਮਾਨਸਿਕ ਤਲ ਤੇ ਦੋਵੇਂ ਇੱਕੋ ਕੁਝ ਨੇ ਕੋਈ ਫਰਕ ਨਹੀਂ ਹੈ ਰੋਸ਼ਨੀ ਚ ਫਰਕ ਆਉਂਦਾ ਹੈ ਚਾਨੀ ਰਾਤ ਹੋਵੇਗੀ ਫਿਰ ਦਿਨ ਹੋਵੇਗਾ ਫਿਰ ਦਿਨ ਦੇ ਚ ਵੀ ਦੁਪਹਿਰੀ ਹੋਵੇਗੀ ਪ੍ਰਵਾਹਤ ਹੈ ਸੰਧਿਆ ਦਾ ਸਮਾਂ ਫਿਰ ਨਿਰੋਲ ਨਿਰਪੱਖ ਸੂਰਜ ਹੈ ਤੋਂ ਮਰਜ਼ ਕਰਾਂ ਕੋਈ ਇਸ ਤਰ੍ਹਾਂ ਜਿਵੇਂ ਚਾਨਣੇ ਰਾਹ ਹਲਕੀ ਹਲਕੀ ਚਾਨਣੀ ਹੋ ਗਈ ਹੈ ਕੁਝ ਸਮਝ ਪੈ ਗਈ ਹੈ ਕੁਝ ਦੇਖਣ ਲੱਗ ਪਿਆ ਹੈ ਕੋਈ ਜੀਵਨ ਦੀ ਅਹਿਮੀਅਤ ਦਾ ਪਤਾ ਚੱਲ ਗਿਆ ਹੈ ਕੁਝ ਗੁਰੂ ਦੇ ਸ਼ਬਦਾਂ ਦੇ ਰਸ ਦਾ ਪਤਾ ਚੱਲ ਗਿਆ ਹੈ ਕੁਝ ਧਰਮ ਦਾ ਥੋੜਾ ਬਹੁਤ ਬਹੁਤ ਹੋ ਗਿਆ ਪਰ ਬਹੁਤਾ ਨਹੀਂ ਮਿੱਠੀ ਹਲਕੀ ਜਿਹੀਆਂ ਰੋਸ਼ਨੀ ਪਰ ਕਿਸੇ ਦੀ ਜ਼ਿੰਦਗੀ ਤੇ ਪ੍ਰਭਾਵਤ ਹੋ ਗਈ ਹੈ ਦਿਨ ਹੋ ਗਿਆ ਹੈ ਚਾਨਣਾ ਹੋ ਗਿਆ ਹੈ ਪਰ ਕਿਸੇ ਦੀ ਜ਼ਿੰਦਗੀ ਤੇ ਐਨ ਭਰੀ ਦੁਪਹਿਰੀ ਪੂਰਨ ਚਾਨਣਾ ਹੋ ਗਿਆ ਹੈ ਤੇ ਕੁਝ ਤੇ ਐਸੇ ਬਣ ਗਏ ਜਿਵੇਂ ਸੂਰਜ ਪਰਮਾਤਮਾ ਹੀ ਹੋ ਗਏ ਸੂਰਜ ਹੀ ਹੋ ਗਏ ਪਰਮਾਤਮਾ ਵਰਗੇ ਹੋ ਗਏ ਚਾਨਣੇ ਚ ਫਰਕ ਹੈ कि ਜਿਤਨੀ ਤੇ ਰੋਸ਼ਨੀ ਹੋਰ ਕੀਤੀ ਜਾ ਸਕਦੀ ਹੈ ਹੋਰ ਵਧਾਇਆ ਜਾ ਸਕਦਾ ਹੈ ਅੰਧੇਰਾ ਇੱਕੋ ਹੀ ਥਿਆ ਅੰਧਕਾਰ ਵਿੱਚ ਪਸ਼ੂ ਜੀ ਰਹਿੰਨ ਅੰਧਕਾਰ ਵਿੱਚ ਬਨਸਪਤੀ ਜੀ ਰਹੀ ਹੈ ਅੰਧਕਾਰ ਦੇ ਚ ਅਗਰ ਮਨੁੱਖ ਜੀ ਰਿਹਾ ਹੈ ਤਾਂ ਮਾਨਸਿਕ ਤਲ ਤੇ ਮਨੁੱਖ ਤੇ ਪਸ਼ੂ ਵਿੱਚ ਕੋਈ ਅੰਤਰਾ ਨਹੀਂ ਹੋਵੇਗਾ ਕੋਈ ਅੰਤਰਾ ਨਹੀਂ ਹੋਵੇਗਾ ਸਹੀ ਰੰਗ ਰੂਪ ਦਾ ਅੰਤਰਾ ਹੋਵੇਗਾ ਥੋੜਾ ਜਿਹਾ ਰਹਿਨ ਸੈਨ ਦਾ ਅੰਤਰਾ ਹੋਵੇਗਾ ਮਾਨਸਿਕ ਤਲ ਦਾ ਕੋਈ ਅੰਤਰਾ ਨਹੀਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇੱਕ ਸੰਸਕ੍ਰਿਤੀ ਸ਼ਲੋਕ ਆਪ ਫਰਮਾਨ ਕਰਦੇ ਨੇ ਉਦਿਆਨ ਬਸਨੰ ਸੰਸਾਰੰ ਸਨਬੰਦੀ ਸਵਾਨ ਸਿਆਲ ਖਰੇ ਐ ਬੰਦੇ ਤੈਨੂੰ ਪਤਾ ਹੈ ਤੇਰੇ ਸੰਬੰਧੀ ਕੌਣ ਨੇ ਅਛੇ ਤਾਂ ਮਨੋਖੰਦੇ ਸੰਬੰਧੀ ਕੌਣ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਡੇ ਸੰਬੰਧੀਆਂ ਦੀ ਜਾਣਕਾਰੀ ਕਰੰਦੇ ਨੇ ਤੇ ਸੰਬੰਧੀ ਉਸ ਨੂੰ ਕਹਿੰਦੇ ਨੇ ਜਿਸ ਨਾਲ ਸੰਬੰਧ ਹੈ ਤੇ ਸੰਬੰਧ ਦੋ ਤਰ੍ਹਾਂ ਦੇ ਹੁੰਦੇ ਨੇ ਤਲਕ ਜਿਸ ਨਾਲ ਵਿਚਾਰ ਮੇਲ ਖਾਂਦੇ ਨੇ ਜਿਸ ਨਾਲ ਤਰਜ਼ੇ ਜ਼ਿੰਦਗੀ ਮੇਲ ਖਾਂਦੀ ਹੈ ਜਿਸ ਨਾਲ ਸੋਚਣੀ ਮੇਲ ਖਾਂਦੀ ਹੈ ਸੰਬੰਧ ਤੇ ਜਿਸ ਨਾਲ ਖੂਨ ਮੇਲ ਖਾਂਦਾ ਹੈ ਸੰਬੰਧ ਪਸ਼ੂ ਦੀ ਤਰਜ਼ੇ ਜ਼ਿੰਦਗੀ ਨਾਲ ਬਹੁਤ ਸਾਰੇ ਮਨੁੱਖਾਂ ਦੀ ਤਰਜ਼ੇ ਜ਼ਿੰਦਗੀ ਮੇਲ ਖਾਂਦੀ ਹੈ ਭਾਵੇਂ ਖੂਨ ਮੇਲ ਨਹੀਂ ਖਾਂਦਾ ਰੰਗ ਰੂਪ ਮੇਲ ਨਹੀਂ ਖਾਂਦਾ ਹਮ ਨਸਲ ਮੇਲ ਨਹੀਂ ਖਾਂਦੀ ਸਹੀ ਹੋ ਗਿਆ ਸਹਿਬ ਕਹਿੰਦੇ ਨੇ ਉਦਿਆਨ ਬਸਨੰ ਸੰਸਾਰੰ ਸੰਲਬੰਦੀ ਸਵਾਨ ਸਿਆਲ ਕਰੇ ਐ ਅਚੇਤ ਮਨੁੱਖ ਪਤਾ ਹੈ ਤੇਰੇ ਸੰਬੰਧੀ ਕੌਣ ਨੇ ਸਵਾਨ ਕੁੱਤੇ ਗੁਸਤਾਖੀ ਮਾਫ ਸ਼ਬਦ ਹੈ ਸੰਸਕ੍ਰਿਤੀ ਸ਼ਲੋਕ ਮੱਲਾ ਪੰਜਵਾ ਗੁਰੂ ਅਰਜਨ ਦੇਵ ਜੀ ਨਾ ਹੁੰਦੇ ਬੋਲ ਤੇ ਮੇਰੇ ਕੋਲ ਕਹਿਣ ਦੀ ਹਿੰਮਤ ਨਹੀਂ ਸੀ ਸੰਬੰਧੀ ਸਵਾਨ ਸਿਆਲ ਖਰੇ ਕੌਣ ਨੇ ਤੇਰੇ ਸੰਬੰਧੀ ਕੁੱਤੇ ਸ਼ਿਆਲ ਗਿੱਦੜ ਖਰੇ ਖੋਤੇ ਇਹ ਸੰਬੰਧੀ ਨੇ ਤੇ ਜੀ ਅਸੀਂ ਕਹੀਏ ਹੈ ਗੁਰੂ ਅਰਜਨ ਦੇਵ ਜੀ ਤੇ ਸਾਡੀ ਤੋਹਫੀਨ ਹੈ ਇਹ ਤੇ ਮਨੁੱਖਤਾ ਦੀ ਤੋਹਫੀਨ ਹੈ ਮਨੁੱਖ ਅਸ਼ਰਫੁਲ ਮਖਲੂਕਾਤ ਮਨੁੱਖ ਇਸ ਦਰਤੀ ਦਾ ਸਰਦਾਰ ਚੰਗੇ ਭਲੇ ਨੇ ਸਾਡੇ ਸੰਬੰਧੀ ਮੈਂ ਫਿਰ ਅਰਜ਼ ਕਰਾਂ ਸੰਬੰਧੀ ਦੋ ਤਰ੍ਹਾਂ ਦੇ ਇਕ ਤੇ ਜਿਨ੍ਹਾਂ ਨਾਲ ਖੂਨ ਮੇਲ ਖਾਂਦਾ ਹੈ ਉਹ ਪ੍ਰਣਾਲੀਆਂ ਤਿੰਨੇ ਨਾਨਕੇ ਦਾਦਕੇ ਸੌਰੇ। ਇਹ ਕੋਈ ਖਾਸ ਨਹੀਂ ਹੈ। ਇੱਕ ਉਹ ਜਿਨ੍ਹਾਂ ਨਾਲ ਵਿਚਾਰ ਮੇਲ ਖਾਂਦੇ ਨੇ, ਸੋਚਣੀ ਮੇਲ ਖਾਂਦੀ ਹੈ, ਤਰਜ਼ੇ ਜ਼ਿੰਦਗੀ ਮੇਲ ਖਾਂਦੀ ਹੈ। ਇੱਕ ਉਹ ਨੇ ਸੰਬੰਧੀ। ਇੱਕ ਨਾਲ ਮੇਰਾ ਸੁਭਾਅ ਮੇਲ ਖਾਂਦਾ ਹੈ। ਉਹ ਸੰਬੰਧੀ ਹੈ। ਇੱਕ ਨਾਲ ਮੇਰਾ ਖੂਨ ਮੇਲ ਖਾਂਦਾ ਹੈ, ਖੂਨ ਦਾ ਰਿਸ਼ਤਾ ਹੈ। ਸੁਭਾਵ ਤੇ ਨਹੀਂ ਮਿਲਦਾ ਉਹਦੇ ਨਾਲ ਮੇਰਾ ਸੁਭਾਵ ਤੇ ਨਹੀਂ ਮਿਲਦਾ ਮੇਰੇ ਵਿਚਾਰ ਤੇ ਨਹੀਂ ਮਿਲਦੇ ਮੇਰੀ ਸੋਚਣੀ ਤੇ ਨਹੀਂ ਮਿਲਦੀ ਹੋਂ ਮੇਲ ਕਹਿੰਦਾ ਨਾਨਕਿਆਂ ਚ ਹੋਵੇਗਾ ਦਾਦਕਿਆਂ ਚ ਹੋਵੇਗਾ ਸੌਰਿਆਂ ਚ ਹੋਵੇਗਾ ਮੇਲ ਕਹਿੰਦਾ ਪਰ ਸੁਭਾਵ ਮੇਲ ਨਹੀਂ ਕਹਿੰਦਾ ਇਹ ਸਰੀਰ ਦਾ ਸੰਬੰਧ ਮਾਨਸਿਕ ਸੰਬੰਧ ਅੰਦਰੋਨੀ ਸੰਬੰਧ ਅਸਲੀ ਸੰਬੰਧੀ ਉਹ ਹੈ ਜਿਸ ਨਾਲ ਮਨ ਮੇਲ ਖਾਂਦਾ ਹੈ ਜਿਸ ਨਾਲ ਅੰਦਰੂਨੀ ਦੁਨੀਆ ਮੇਲ ਖਾਂਦੀ ਹੈ ਬਸ ਉਹੀ ਸੰਬੰਧੀ ਹੈ ਬਾਕੀ ਨਹੀਂ ਹੈ ਬਾਕੀ ਸਭ ਕੰਮ ਚਲਾਉ ਨੇ ਬਾਕੀ ਸਭ ਠੋਸ ਮੋਟਾ ਰਿਸ਼ਤਾ ਹੈ ਖੂਨ ਦਾ ਰਿਸ਼ਤਾ ਕੋਈ ਖਾਸ ਨਹੀਂ ਹੈ ਮੈਂ ਸ਼ਾਇਦ ਆਪ ਜੀ ਦੇ ਸਾਹਮਣੇ ਕਈ ਵਾਰ ਚਿਤ ਕੀਤੀ ਹੈ ਹੁਣ ਤੇ ਪ੍ਰਹਿਲਾਦ ਹਰਨਾਕਸ਼ ਦਾ ਇੱਕੋ ਹੀ ਸੀ ਪਿਓ ਪੁੱਤਰ ਇੱਕ ਦੂਜੇ ਦੇ ਜਾਣੀ ਵਹਿੜੇ ਹੌਨ ਸ਼ਾਹਜਹਾਂ ਤੇ ਔਰੰਗਜ਼ੇਬ ਦਾ ਇੱਕੋ ਹੀ ਸੀ ਔਰੰਗਜ਼ੇਬ ਨੇ ਆਪਣੇ ਪਿਓ ਨੂੰ ਜੇਲ੍ਹ ਵਿੱਚ ਪਾਇਆ ਹੈ ਹਰਨਾਕਿਸ਼ ਨੇ ਆਪਣੇ ਪੁੱਤਰ ਨੂੰ ਜੇਲ੍ਹ ਵਿੱਚ ਪਾਇਆ ਹੈ ਔਰੰਗਜ਼ੇਬ ਨੇ ਆਪਣੇ ਪਿਓ ਨੂੰ ਤੜਪਾ ਕੇ ਮਾਰਿਆ ਹੈ ਹਰਨਾਕਿਸ਼ ਆਪਣੇ ਬੱਚੇ ਨੂੰ ਤੜਪਾ ਰਹੇ ਹਨ ਹੌਨ ਦਾ ਰਿਸ਼ਤਾ ਕੀ ਹੁੰਦਾ ਕੁਝ ਵੀ ਨਹੀਂ ਹੁੰਦਾ ਪਰ ਆਪਰਾ ਵਿੱਚ ਤਨਾਜ਼ ਦੇਖੇ ਗਏ ਨੇ ਮੁਕਦਮੇਬਾਜ਼ੀ ਦੇਖੀ ਗਈ ਹੈ ਲੜਾਈ ਝਗੜੇ ਦੇਖੇ ਗਏ ਨੇ ਹੌਨ ਖਰਾਬੇ ਦੇਖੇ ਗਏ ਨੇ ਔਰੰਗਜ਼ੇਬ ਨੇ ਆਪਣੇ ਤਿੰਨੇ ਪਿਰਾ ਕਤਲ ਕੀਤਾ ਹੈ ਉੰਧਾਰ ਰਿਸ਼ਤਾ ਕੀ ਹੁੰਦਾ ਕੁਝ ਵੀ ਨਹੀਂ ਹੈ ਹੋਣ ਬਾਬਾ ਪ੍ਰਿਥੀ ਚੰਦ ਤੇ ਗੁਰੂ ਅਰਜਨ ਦੇਵ ਜੀ ਦਾ ਇੱਕੋ ਸੀ ਸਾਰੀ ਜ਼ਿੰਦਗੀ ਬਾਬਾ ਪ੍ਰਿਥੀ ਚੰਦ ਗੁਰੂ ਅਰਜਨ ਦੇਵ ਜੀ ਨਾਲ ਵੈਰ ਕਰਾਂਦਾ ਰਿਹਾ ਹੁੰਦਾ ਰਿਸ਼ਤਾ ਕੀ ਹੁੰਦਾ ਕੁਝ ਵੀ ਨਹੀਂ ਹੈ ਚਲੋ ਇਸ ਸੰਬੰਧ ਵਿੱਚ ਮੈਂ ਤੁਹਾਨੂੰ ਭਾਈ ਗੁਰਦਾਸ ਜੀ ਦਾ ਇੱਕ ਸਵਈਆ ਸਰਵਣ ਕਰਾ ਦਿਆਂ ਭਾਈ ਸਾਹਿਬ ਮੋਰ ਲਾ ਦਿੰਦੇ ਨੇ ਇਸ ਗੱਲ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਨਹੀਂ ਦਦਸਾਰ ਪਿਤਾ ਪਿਤਾ ਮਾਂ ਪਰ ਪਿਤਾ ਮਾਂ ਸਜਣ ਕੁਟੰਬ ਸੁਤ ਬਾਂਧਵ ਨ ਬਰਾਤਾ ਹੈ ਦਾਦਕਿਆਂ ਦਾ ਰਿਸ਼ਤਾ ਪਿਤਾ ਪਿਤਾ ਦਾ ਪਿਤਾ ਦਾਦਾ ਦਾਦਾ ਦਾ ਪਿਤਾ ਪਰਦਾਦਾ ਫਿਰ ਇਸੇ ਤਰੀਕੇ ਨਾਲ ਪੁੱਤਰ ਹੋ ਗਏ ਪੋਤਰੇ ਹੋ ਗਏ ਭਤੀਜੇ ਹੋ ਗਏ ਚਾਚੇ ਤਾਇ ਹੋ ਗਏ ਸਭ ਦਾਦਕਿਆਂ ਦਾ ਰਿਸ਼ਤਾ ਗਿਣਿਆ ਜਾਂਦਾ ਹੈ ਇਹ ਦਾਦਕਿਆਂ ਦੀ ਪ੍ਰਣਾਲੀ ਨਹੀਂ ਦਦਸਾਰ ਪਰਨਾਲੀ ਪਿਤਾ ਪਿਤਾ ਮਾਂ ਪਰ ਪਿਤਾ ਸਜਨ ਕੁਟੰਬ ਸੁਤ ਬਾਂਧਾਉ ਨਾਂ ਬਰਾਤਾ ਹੈ ਇਹ ਰਿਸ਼ਤਾ ਪੇ ਉਤੋ ਚਲਦਾ ਹੈ ਦਾਦ ਕਹਿੰਦਾ ਦੂਜਾ ਰਿਸ਼ਤਾ ਮਾਂ ਤੋਂ ਚਲਦਾ ਹੈ ਨਾਨ ਕਹਿੰਦਾ ਨਹੀਂ ਨਨਸਾਰ ਮਾਤਾ ਪਰਮਾਤਾ ਬ੍ਰਿਧ ਮਾਤਾ ਮਾਮੇ ਮਾਮੂ ਮਾਸੀ ਮੌਸਾ ਬੇਬੇ ਬਖਿਆਤਾ ਹੈ ਭਾਈ ਸਾਹਿਬ ਬਾਈ ਗੁਰਦਾਸ ਜੀ ਵਾਹ ਮਾਂ ਮਾਂ ਦੀ ਮਾਂ ਨਾਨੀ ਫਿਰ ਉਹਦੀ ਮਾਂ ਪਰਨਾਨੀ ਮਾਮੇ ਮਾਮੀਆਂ ਮਾਸੀਆਂ ਇਤਿਆਦਕ ਇਹ ਜੋ ਅਨੇਕਾਂ ਤਰ੍ਹਾਂ ਦੇ ਨਾਨਕਿਆਂ ਦੇ ਰਿਸ਼ਤੇ ਕਹੇ ਜਾਂਦੇ ਨੇ ਭਾਈ ਸਾਹਿਬ ਕਹਿੰਦੇ ਨੇ ਨਹੀਂ ਨਨਸਾਰ ਮਾਤਾ ਪਰਮਾਤਾ ਬ੍ਰਿਦ ਮਾਤਾ ਮਾਮੀ ਮਾਮੂ ਮਾਸੀ ਮੌਸਾ ਬੇਬਦ ਬਖਿਆਤਾ ਹੈ ਨਹੀਂ ਸਸ ਸਸੁਰਾਰ पत्नी तो एक रिश्ता चल रहा है सौरिया पति तो एक रिश्ता चल रहा है सौरिया नहीं ससुरार सास सुसर सारो ओ सारी नहीं ब्रितिसर जाचक ओ ना दाता है असन बसन धन धाम काहूं में ना देखे हो, जैसे गुरु सिख साध संगत को नाता है ਪਾਏ ਗੁਰਦਾਸ ਜੀ ਕਹਿੰਦੇ ਨੇ ਓਏ ਸਿੱਖ ਤੇ ਗੁਰੂ ਦਾ ਜੋ ਰਿਸ਼ਤਾ ਹੈ ਸਿੱਖ ਤੇ ਸਤ ਸੰਗ ਦਾ ਜੋ ਰਿਸ਼ਤਾ ਹੈ ਮੈਂ ਇਸ ਰਿਸ਼ਤੇ ਤੋਂ ਸਾਰੇ ਰਿਸ਼ਤੇ ਕੁਰਬਾਨ ਕਰਦਾ ਸੌਰਿਆਂ ਦੇ ਨਾਨਕਿਆਂ ਦੇ ਦਾਦ ਕਹਿੰਦੇ ਏਕ ਹੀ ਹੁੰਦੇ ਨੇ ਕੁਝ ਵੀ ਨਹੀਂ ਨਾ ਫਿਰ ਹੁੰਦਾ ਖੌਂਦ ਦਾ ਰਿਸ਼ਤਾ ਸਵਾਲ ਤੇ ਮੇਲ ਨਹੀਂ ਖਾਂਦਾ ਫਿਰ ਹੋ ਗਿਆ ਖੌਂਦ ਦਾ ਰਿਸ਼ਤਾ ਵਿਚਾਰ ਤੇ ਮੇਲ ਨਹੀਂ ਖਾਂਦੇ ਦਿਲ ਤੇ ਕਦੀ ਨੇੜੇ ਗਿਆ ਹੀ ਨਹੀਂ ਉਸਦੇ ਹੋਲ ਵੀ ਬੈਠੇ ਆ ਤਾਂ ਵੀ ਦੂਰੀ ਤਾਂ ਵੀ ਦੂਰੀ ਸੁਭਾ ਨੇ ਮੇਲ ਖਾਂਦਾ ਵਿਚਾਰ ਨਹੀਂ ਮੇਲ ਖਾਂਦੇ ਯਕੀਨ ਜਾਨੋ ਕਈ ਵਫਾ ਇੱਕ ਘਰ ਦੇਚ 10 ਮੈਂਬਰ ਰਹਿ ਰਹੇ ਨੇ ਪਾਵੇਂ ਇੱਕ ਘਰ ਦੇਚ ਰਹੇ ਨੇ ਕਈ ਵਫਾ ਇੰਜ ਲੱਗਦਾ ਜਿਵੇਂ 10 11 ਚ ਰਹ ਰਹੇ ਨੇ ਬੜੀ ਦੂਰੀ ਹੈ ਬੜੀ ਦੂਰੀ ਸੁਭਾ ਨੇ ਮੇਲ ਖਾਂਦਾ ਵਿਚਾਰ ਨਹੀਂ ਮੇਲ ਖਾਂਦੇ ਅੰਦਰੂਨੀ ਦੁਨੀਆ ਤੇ ਜੋੜ ਨਹੀਂ ਖਾਂਦੀ ਧਰਨਗੁਰ ਨਾਨਕ ਦੇਵ ਜੀ ਮਹਾਰਾਜ ਦੀਆਂ ਇਹ ਦੋ ਪੌੜੀਆਂ ਇੱਕ ਤਰ੍ਹਾਂ ਕਾ ਮਨੁੱਖਾਂ ਦਾ ਉਹ ਜਿਨ੍ਹਾਂ ਦਾ ਪਰਮਾਤਮਾ ਨਾਲ ਸੁਭਾਅ ਮੇਲ ਖਾਂਦਾ ਹੈ ਅਸੰਖ ਜਬ ਅਸੰਖ ਬਾਉ ਚਾਨਣ ਪਖ ਫਿਰ ਪਰਮਾਤਮਾ ਨਾਲ ਕੀ ਹੋਣ ਦਾ ਰਿਸ਼ਤਾ ਉਹ ਤੇ ਨਿਰਆਕਾਰ ਹੈ ਉਹਦਾ ਤੇ ਕੋਈ ਆਕਾਰ ਨਹੀਂ ਸਾਰੇ ਦਾ ਸਾਰਾ ਆਕਾਰ ਨਿਰਆਕਾਰ ਤੋਂ ਆਉਂਦਾ ਹੈ ਜਦ ਨਿਰਾਰਕਾਰ ਤੋਂ ਆਉਂਦਾ ਤੇ ਉਹਦੇ ਕੋਲ ਕੀ ਖੋਂ ਤੇ ਕੀ ਖੋਂ ਦਾ ਰਿਸ਼ਤਾ ਪ੍ਰਮਾਤਮਾ ਨਾਲ जोडोगे ਗੁਰੂ ਨਿਰਾਰਕਾਰ ਕੀ ਸ਼ਬਦ ਨਾਲ ਖੋਂ ਦਾ ਰਿਸ਼ਤਾ